ਚਾਹੀਦਾ। ਅੱਜ ਦਾ ਮੈਸੇਜ ਮੈਂ ਚਾਹੁੰਦਾ ਵੀ ਇਹ ਕਲਿੱਪ ਬਣ ਕੇ ਵੀ ਘੁੰਮੇ। ਇਹਨੂੰ ਦੇਖੋ, ਕੱਲ ਨੂੰ ਹੋਰ ਕਿਤੇ ਆ ਦੂਜੀ ਫੈਡਰੇਸ਼ਨ ਦਾ ਉਹ ਦੇਖੋ। ਬਾਕੀ ਮਹਾਰਾਜ ਕਰੇ ਇੱਕ ਮੁੱਠ ਹੋ ਜਾਣ, ਪਰ ਫਿਰ ਇੰਨੇ ਪਲੇਅਰ ਐਡਜਸਟ ਨਹੀਂ ਹੋਣੇ। ਸਭ ਤੋਂ ਵੱਡੀ ਗੱਲ ਇਹ ਕੋਈ ਹੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਭ ਤੋਂ ਪਹਿਲਾਂ ਤੁਸੀਂ ਸਾਰੇ ਖੇਡ ਪ੍ਰੇਮੀ, ਕਬੱਡੀ ਪ੍ਰੇਮੀ ਟੂਰਨਾਮੈਂਟ ਵਿੱਚ ਪਹੁੰਚੇ ਆ। ਸਾਰੀਆਂ ਕਲੱਬ, ਇਕੱਲਾ ਨਹੀਂ ਵੀ ਜੰਗ ਵੱਲੋਂ, ਜੰਗ ਦਾ ਟੂਰਨਾਮੈਂਟ ਆ, ਪਰ ਜਿੰਨੀਆਂ ਕਲੱਬ ਪਾਰਟਿਸਿਪੇਟ ਕਰ ਰਹੀਆਂ, ਉਹਨਾਂ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ। ਤੁਸੀਂ ਆ ਕੇ ਰੌਣਕਾਂ ਲਾਤੀਆਂ। ਇਹ ਗਰਾਊਂਡ ਪਹਿਲਾਂ ਕਦੀ ਸੋਚਦੇ ਸੀ ਵੀ ਜਦੋਂ ਕੋਈ ਟੂਰਨਾਮੈਂਟ ਹੋਣਾ ਇੱਥੇ ਤਾਂ ਸ਼ਾਇਦ ਦੂਰ ਆ ਤੇ ਲੋਕ ਆਉਂਦੇ ਨਹੀਂ, ਪਰ ਅੱਜ ਤੁਸੀਂ ਪਿਆਰ ਦਾ ਸਬੂਤ ਦਿੱਤਾ। ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਜੰਗ ਕਲੱਬ ਤੇ ਸਾਰੀਆਂ ਨਾਲ ਦੀਆਂ ਜਿੰਨੀਆਂ ਵੀ ਕਲੱਬਾਂ ਹੋਰ ਜਿਹਨਾਂ ਦੇ ਪਾਰਟਿਸਿਪੇਟ ਕਰ ਰਹੇ, ਉਹਨਾਂ ਵੱਲੋਂ ਜੀ ਆਇਆਂ, welcome. Guru Maharaj ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਬਾਕੀ ਇੱਕ ਗੱਲ ਜੋ ਮੇਰੇ ਮਨ ਸੀ, ਮੈਂ ਕਾਫੀ ਸਾਲਾਂ ਤੋਂ ਥੋੜਾ ਜਿਹਾ ਪਰੇ ਸੀਗਾ, ਥੋੜਾ ਬਿਜ਼ੀ ਹੋ ਗਏ। ਮੇਰਾ ਕਹਿਣਾ ਇਹ ਵੀ ਜਿੱਥੇ ਵੀ ਟੂਰਨਾਮੈਂਟ ਹੁੰਦਾ, ਤੁਸੀਂ ਕਬੱਡੀ ਦੇ ਸ਼ੌਕੀਨ ਆ, ਕਬੱਡੀ ਸਾਡੀ ਮਾਂ ਖੇਡ ਆ, ਇਹ ਲੋਕਾਂ ਨੂੰ ਕਨਫਿਊਜ਼ ਨਹੀਂ ਹੋਣਾ ਚਾਹੀਦਾ। ਅੱਜ ਦਾ ਮੈਸੇਜ ਮੈਂ ਚਾਹੁੰਦਾ ਵੀ ਇਹ ਕਲਿੱਪ ਬਣ ਕੇ ਵੀ ਘੁੰਮੇ। ਜਿੱਥੇ ਵੀ ਕਬੱਡੀ ਹੁੰਦੀ ਆ ਕੈਨੇਡਾ ਦੇ ਵਿੱਚ, ਖਾਸ ਕਰਕੇ ਆਪਾਂ ਹੁਣ ਕੈਨੇਡਾ ਬੈਠੇ ਆ, ਯੂਰਪ 'ਚ ਵੀ ਕਬੱਡੀ ਹੋ ਰਹੀ ਆ, ਲੋਕ ਦੇਖ ਰਹੇ ਜਦੋਂ। ਹਾਂ, ਇੰਨੀ ਬੇਨਤੀ ਜ਼ਰੂਰ ਆ, ਅਸੀਂ ਵੀ ਅੱਗੇ ਤੋਂ ਇਹ ਜਿਹੜੀ ਫੈਡਰੇਸ਼ਨ ਆ ਡਿਸੀਜਨ ਲਊ ਵੀ ਜੇ ਇੱਥੇ ਕੋਈ ਟੂਰਨਾਮੈਂਟ ਆ ਤੇ ਸਾਡੀ ਵੀ ਕੋਸ਼ਿਸ਼ ਹੋਊਗੀ ਵੀ ਅਸੀਂ ਉਸ ਦਿਨ ਦਾ ਟੂਰਨਾਮੈਂਟ ਨਾ ਰੱਖੀਏ ਤੇ ਦੂਜੇ ਵੀ ਨਾ ਰੱਖਣ, ਕਿਉਂਕਿ ਸਾਰੇ ਕਬੱਡੀ ਪ੍ਰੇਮੀ ਕਨਫਿਊਜ਼ ਹੋ ਜਾਂਦੇ ਆ। ਸਾਰਿਆਂ ਦਾ ਇੱਥੇ ਪਿਆਰ ਮੁਹੱਬਤ ਆ, ਸਾਂਝ ਆ। ਤੇ ਅਸਲੀ ਗੱਲ ਇਹ ਆ ਵੀ ਜਿੱਥੇ ਵੀ ਕਬੱਡੀ ਹੁੰਦੀ ਉੱਥੇ ਤੁਸੀਂ ਜ਼ਰੂਰ ਪਹੁੰਚੋ। ਤੁਹਾਡਾ ਸਹਿਯੋਗ, ਤੁਹਾਡੇ ਆਉਣ ਨਾਲ ਕਲੱਬਾਂ ਆਪਣਾ ਜ਼ੋਰ ਤਾਂ ਲਾਉਂਦੀਆਂ, ਤੁਸੀਂ ਫਾਈਨੈਂਸ਼ੀਅਲੀ ਵੀ ਸਪੋਰਟ ਕਰਦੇ ਆ, ਉਹਦਾ ਵੀ ਧੰਨਵਾਦ ਆ, ਕਿਉਂਕਿ ਇੱਕ ਬੰਦਾ ਤਾਂ ਕਬੱਡੀ ਨੂੰ ਚਲਾ ਨਹੀਂ ਸਕਦਾ, ਪਰ ਤੁਸੀਂ ਇਹ ਵੀ ਸਮਝਦੇ ਕਿ ਪਲੇਅਰਾਂ ਨੂੰ ਕਿੱਦਾਂ ਇੱਕ ਮੁੱਠ ਰੱਖਣਾ, ਸਾਰੀ ਕਲੱਬ ਨੇ ਕਿੱਦਾਂ ਇੱਕ ਮੁੱਠ ਰਹਿਣਾ, ਉਹ ਸਾਰਾ ਸਿਹਰਾ ਤੁਹਾਡੇ ਸਿਰ ਜਾਂਦਾ। ਜੇ ਕੋਈ ਟੂਰਨਾਮੈਂਟ ਕਾਮਯਾਬ ਹੁੰਦਾ, ਉਹ ਸਿਹਰਾ ਫੈਡਰੇਸ਼ਨ ਤੋਂ ਵੀ ਪਹਿਲਾਂ ਤੁਹਾਡੇ ਸਿਰ ਆ। ਸੋ ਜਿੱਥੇ ਤੱਕ ਆਵਾਜ਼ ਪਹੁੰਚਦੀ, ਜਿੰਨੇ ਵੀ ਸੱਜਣ ਇੱਥੇ ਕਬੱਡੀ ਪ੍ਰੇਮੀ ਪਹੁੰਚੇ ਆ, ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ। ਤੇ ਇਹ ਬਹੁਤ ਜ਼ਰੂਰੀ ਗੱਲ ਸੀ ਮੇਰੇ ਦਿਲ, ਹੋ ਸਕਦਾ ਮੈਂ ਇਹਨੂੰ ਚੰਗੀ ਤਰ੍ਹਾਂ ਐਕਸਪਲੇਨ ਨਾ ਕਰ ਸਕਿਆ ਹੋਵਾਂ। ਮੇਰਾ ਕਹਿਣਾ ਹੈ ਵੀ ਜਿੱਥੇ ਵੀ, ਦੂਜੀ ਗੱਲ ਇਹ ਵੀ ਆ ਵੀ ਇੱਥੇ ਹੁਣ ਛੇ ਕਲੱਬਾਂ ਖੇਡਦੀਆਂ, ਸਾਰੇ ਪਲੇਅਰ ਇਹ ਵੀ ਨਹੀਂ ਖਿਡਾ ਸਕਦੇ ਤੇ ਜਿਹੜੇ ਹੋਰ ਆ ਉਹ ਵੀ ਨਹੀਂ ਖਿਡਾ ਰਹੇ, ਕਿਉਂਕਿ ਆਹ ਪਲੇਅਰ ਕਿੱਥੇ ਜਾਣਗੇ? ਇਹਨਾਂ ਦੀ ਇੰਨੀ ਮਿਹਨਤ ਕੀਤੀ, ਇਹ ਜਾਂ ਤਾਂ ਫਿਰ ਨਸ਼ੇ ਤੇ ਲੱਗਣਗੇ ਜਾਂ ਕ੍ਰਾਈਮ ਵੱਲ ਜਾਣਗੇ। ਦੋ ਰਾਹ ਹੁੰਦੇ ਆ ਬੰਦੇ ਕੋਲ। ਜਦੋਂ ਬੰਦੇ 'ਚ ਜਿੰਦ ਜਾਨ ਹੁੰਦੀ ਆ, ਫਿਰ ਬੰਦਾ ਟੱਕਰਾਂ ਮਾਰਨ ਨੂੰ ਫਿਰਦਾ। ਸੋ ਇਹ ਮੈਸੇਜ ਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਅੰਡਰਸਟੈਂਡ ਕਰ ਕੀਤਾ ਹੋਣਾ ਤੇ ਕਰੋਗੇ ਵੀ ਜ਼ਰੂਰ। ਇਸ ਗੱਲ ਨੂੰ ਸੋਚਿਓ ਵੀ ਜਿਹੜੀ ਕੋਈ ਵੱਡੀ ਸੰਸਥਾ ਆ, ਗੁੱਡ ਲੱਕ ਉਹਦੇ ਲਈ, ਗੁਰੂ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਉਹ ਸਾਰੇ ਮੋਤੀ ਚੁਗ ਲੈਂਦੇ ਆ, ਵੱਡੇ ਪਲੇਅਰ ਲੈ ਜਾਂਦੇ ਆ, ਫਿਰ ਮੀਡੀਅਮ, ਫਿਰ ਉਦੋਂ ਥੱਲੇ A, B, C, ਇੱਕ, ਦੋ, ਤਿੰਨ ਪ੍ਰਾਈਜ਼ ਵੀ ਇਦਾਂ ਹੀ ਮਿਲਦੇ ਆ। ਸੋ ਮੇਰਾ ਕਹਿਣ ਦਾ ਮਤਲਬ ਇਹ ਆ, ਮੈਂ ਜ਼ਿਆਦਾ ਕੋਈ ਸਿਆਣਾ ਨਹੀਂ, ਪਰ ਕਬੱਡੀ ਸਾਡੀ ਮਾਂ ਖੇਡ ਹੈ, ਇੱਕ ਅਟਰੈਕਸ਼ਨ ਆ। ਮੈਂ ਵੀ ਅੱਜ ਇੱਥੇ ਆਇਆ ਸਾਰੀ ਦਿਹਾੜੀ, ਨਹੀਂ ਤਾਂ ਮੈਂ ਪੰਜ ਸੱਤ ਲੱਖ ਰੁਪਈਆ ਲੈ ਕੇ ਜਾਣਾ, ਪਰ ਇਹ ਪਿਆਰ ਆ, ਅਸੀਂ ਵੀ ਤੁਹਾਡੇ ਵਾਂਗੂ ਦਰਸ਼ਕ ਬਣ ਕੇ ਅਸੀਂ ਦੇਖਣਾ ਚਾਹੁੰਦੇ ਆ ਕਿ ਸਾਡੇ ਇੱਥੇ ਪਿਆਰ ਮੁਹੱਬਤ ਜਿੱਥੇ ਵੀ ਕੋਈ ਟੂਰਨਾਮੈਂਟ ਹੁੰਦਾ, ਜੇ ਅੱਜ ਇੱਥੇ ਆ ਇਹਨੂੰ ਦੇਖੋ, ਕੱਲ ਨੂੰ ਹੋਰ ਕਿਤੇ ਆ ਦੂਜੀ ਫੈਡਰੇਸ਼ਨ ਦਾ ਉਹ ਦੇਖੋ, ਬਾਕੀ ਮਹਾਰਾਜ ਕਰੇ ਇੱਕ ਮੁੱਠ ਹੋ ਜਾਣ, ਪਰ ਫਿਰ ਇੰਨੇ ਪਲੇਅਰ ਐਡਜਸਟ ਨਹੀਂ ਹੋਣੇ। ਸਭ ਤੋਂ ਵੱਡੀ ਗੱਲ ਇਹ, ਕੋਈ ਹੋਰ ਲਾਗ ਡਾਟ ਵਾਲੀ ਕਿਸੇ ਨਾਲ ਮੇਰਾ ਖਿਆਲ ਅਸੀਂ ਜਦੋਂ ਬੈਠਦੇ ਹਾਂ ਉਦੋਂ ਗੱਲ ਕਰਦੇ ਹਾਂ। ਸੋ ਇਹ ਮੇਰਾ ਇੱਕ ਬਹੁਤ ਅ, ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਜਿੱਥੇ ਕਬੱਡੀ ਹੁੰਦੀ ਉੱਥੇ ਜ਼ਰੂਰ ਪਹੁੰਚੋ, ਜਿਹੜੀ ਵੀ ਫੈਡਰੇਸ਼ਨ ਕਰਾਉਂਦੀ, ਠੀਕ ਹੈ ਜੀ। ਸੇ ਜੇ ਚੰਗੀ ਗੱਲ ਹੈ ਤਾਂ ਤਾੜੀ ਲਾਇਓ, ਜਦੋਂ ਸਾਡਾ ਟੂਰਨਾਮੈਂਟ ਉੱਥੇ ਜ਼ਰੂਰ ਆਇਆ ਕਰੋ।
ਤਾੜੀ ਮਾਰ ਦੋ ਸਾਰੇ ਯਾਰ, ਵਾਹ।
ਸੋ ਸੋ ਹਾਂਜੀ, ਮੈਂ ਦੋ ਬੋਲ ਫਿਰ ਸੁਣਾਉਣੇ ਪੈਣੇ। ਮੇਰੇ ਭਰਾ ਸਵੇਰ ਦੇ ਪੂਰਾ ਅਹ, ਕੀ ਕਹਿੰਦੇ ਹੁੰਦੇ ਬੋਲ ਰਹੇ, ਮੈਂ ਸੋਚਦਾ ਇਹਨਾਂ ਦੇ ਗਲ ਹੁਣ ਸਾਡੇ ਨੂੰ ਜ਼ਿਆਦਾ ਕਿਵੇਂ ਕਿਤੇ ਗਾਉਣ ਨਾਲ ਆਪਣ ਸਾਡਾ ਮਾਰਕੀਟ ਨੂੰ ਨਾ ਫਰਕ ਪਵੇ। ਇਹਨਾਂ ਦੇ ਗਲ ਦੇਖੋ ਸਵੇਰ ਤੋਂ ਸ਼ਾਮ ਤੱਕ, ਅਸੀਂ ਦੋ ਤਿੰਨ ਘੰਟੇ ਗਾਈਏ ਗਲ ਥੱਕ ਜਾਂਦੇ ਆ। ਇਹਨਾਂ ਨੂੰ ਪਹਿਲਾਂ ਜਿੰਨੇ ਵੀ ਇੱਥੇ ਐਂਕਰ ਆ, ਜੇ ਮੈਂ ਨਾਮ ਲੈਣ ਲੱਗਾ, ਸਾਡੇ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਸਾਰੇ ਭਰਾਵਾਂ ਨੂੰ ਜਿੰਦਾਬਾਦ, ਗੁਰੂ ਮਹਾਰਾਜ ਚੜ੍ਹਦੀ ਕਲਾ, ਕਿਉਂਕਿ ਕਬੱਡੀ ਹੁਣ ਇਹਨਾਂ ਤੋਂ ਬਿਨਾਂ ਵੀ ਨਹੀਂ, ਇਹਨਾਂ ਤੋਂ ਬਿਨਾਂ ਵੀ ਨਹੀਂ ਚੱਲਣੀ। ਇਹਨਾਂ ਦੇ ਨਾਂ ਤੇ ਵੀ ਤਾੜੀ ਲਾ ਦਿਓ। ਐਨੇ ਅਟਰੈਕਸ਼ਨ ਵਾਲੇ ਤੱਤੇ ਬੋਲ ਸਾਡੇ ਕੰਨਾਂ 'ਚ ਪੈਂਦੇ ਆ ਤਾਂ ਥੋੜੀ ਪਾਵਰ ਆਉਂਦੀ ਆ। ਸੋ ਮੈਂ ਫਿਰ ਉਹੀ ਪੁਰਾਣਾ ਗੀਤ ਸੁਣਾ ਦਿੰਦਾ। ਯਾਰਾਂ ਦੇ ਸਿਰਾਂ ਤੇ, ਹਥਿਆਰਾਂ ਦੇ ਸਿਰਾਂ ਤੇ, ਜਿੱਤੀਏ ਮੈਦਾਨ ਤਲਵਾਰਾਂ ਦੇ ਸਿਰਾਂ ਤੇ। ਹਿੱਕ ਦੀ ਜੁਰਤ ਨਾਲ ਫੈਸਲੇ ਕਰੀਦੇ, ਉਤੋਂ ਰੱਬ ਦੀ ਨਿਗਾਹ ਵੀ ਮਿਹਰਬਾਨ ਚਾਹੀਦੀ। ਹੋ ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ ਹੋ ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ,
ਡੋਲਿਆਂ 'ਚ ਜਾਨ ਚਾਹੀਦੀ।
ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ 'ਚ ਜਾਨ ਚਾਹੀਦੀ।
ਓ ਖੈਰ।